ਕੀ ਨਾਮ ਹੈ ਤੁਹਾਡਾ?
ਮੈਂ ਕਰਮਜੀਤ ਸਿੰਘ ਗਿੱਲ, ਮੁੱਖ ਖੇਤੀਬਾੜੀ ਅਫਸਰ, ਸ੍ਰੀ ਮੁਕਤਸਰ ਸਾਹਿਬ।
ਗਿੱਲ ਸਾਹਿਬ, ਅੱਜ ਇੱਥੇ ਗਿੱਦੜਬਾਹਾ ਮੰਡੀ 'ਚ ਜਿਹੜਾ ਹੈਗਾ ਚੈਕਿੰਗ ਕਰਨ ਆਏ ਹੋ, ਕਿਸ ਸੰਬੰਧੀ ਚੈਕਿੰਗ ਕਰਨ ਆਏ ਹੋ?
ਅ, ਅੱਜ ਅਸੀਂ ਥੋੜੇ ਸਾਡੇ ਨੂੰ ਕਈ ਸ਼ਿਕਾਇਤਾਂ ਮਿਲ ਰਹੀਆਂ ਸੀ ਪਿਛਲੇ ਕਈ ਦਿਨਾਂ ਤੋਂ, ਤੇ ਉਹਦੇ ਕਰਕੇ ਅਸੀਂ ਜਿਹੜਾ ਗਿੱਦੜਬਾਹਾ ਦੇ ਵਿੱਚ ਬੀਜ ਵਾਲੇ ਡੀਲਰ ਹੈਗੇ ਆ, ਉਹਨਾਂ ਦੀ ਚੈਕਿੰਗ ਕਰ ਰਹੇ ਸੀਗੇ। ਤੇ ਉਹਦੇ 'ਚ ਫਿਰ ਅੱਜ ਜਿਹੜਾ ਇਹ ਪੰਜਾਬ ਬੀਜ ਭੰਡਾਰ ਦੇ ਨਾਂ ਤੇ ਸ਼ਾਪ ਸੀਗੀ, ਉਹਨਾਂ ਦਾ ਜਿਹੜੇ ਸਾਰੀ ਸ਼ਾਪ ਜਾਂ ਉਸ ਤੋਂ ਬਾਅਦ ਗੋਦਾਮ ਵਗੈਰਾ ਜਾਂ ਜਿੱਥੇ ਵੀ ਸਟੋਰ ਕਰਦੇ ਸੀ ਸਮਾਨ, ਉਹਦੀ ਅਸੀਂ ਚੈਕਿੰਗ ਕੀਤੀ।
ਕੁਛ ਮਿਲਿਆ ਜਾਂ ਕਿ- ਕ- ਕਿ ਹਜੇ ਸੀਜ਼ ਹੀ ਕੀਤਾ ਜੀ?
ਹਾਂਜੀ, ਉਹਦੇ 'ਚ ਇਹ ਸੀਗਾ ਵੀ ਜਿਹੜੇ ਵੀ ਸਾਡੇ ਝੋਨੇ ਦੇ, ਬਾਸਮਤੀ ਦੇ ਬੀਜ, ਉਹ ਇੱਕ ਗੋਦਾਮ ਦੇ ਵਿੱਚ ਸਟੋਰ ਕੀਤੇ ਹੋਏ ਸੀਗੇ, ਅਹ ਜਿਹੜੇ ਕਿ ਭਾਵੇਂ ਉਹਨਾਂ ਕੋਲੇ ਲਾਇਸੈਂਸ ਹੈਗਾ ਬੀਜਾਂ ਦਾ, ਪਰ ਜਿਹੜਾ ਗੋਦਾਮ ਹੁੰਦਾ ਜਿੱਥੇ ਵੀ ਅ- ਇਹ ਸਟੋਰ ਕਰਦੇ ਆ ਬੀਜ, ਤੇ ਉਹਨੂੰ ਐਡੀਸ਼ਨ ਕਰਾਉਣਾ ਹੁੰਦਾ ਲਾਇਸੈਂਸ ਦੇ ਵਿੱਚ, ਪਰ ਇਹ ਜਿਹੜਾ ਗੋਦਾਮ ਆ ਇਹ ਐਡੀਸ਼ਨ ਨਹੀਂ ਹੈਗਾ ਸੀਗਾ। ਇਸ ਕਰਕੇ ਅਸੀਂ ਉਹਦੇ ਮਤਲਬ ਜਿਹੜੇ ਵੀ ਬੀਜ ਆ ਉਹਨਾਂ ਦੇ ਸੈਂਪਲ ਲਏ ਤੇ ਉਹਦੇ ਤੇ ਕਾਰਵਾਈ ਕੀਤੀ।
ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ?
ਕਾਰਵਾਈ ਦੇ ਵਿੱਚ ਵੇਖੋ, ਅਸੀਂ ਸਾਰੇ ਜਿੰਨੇ ਵੀ ਜਿੰਨਾ ਵੀ ਸਟਾਕ ਅੰਦਰ ਪਿਆ ਹੈ ਉਹਨੂੰ ਸੀਜ਼ ਕਰਤਾ, ਮਤਲਬ ਸਾਡੇ ਪੁਲਿਸ ਦੀ ਹਾਜ਼ਰੀ 'ਚ ਸਬ ਡਿਵੀਜ਼ਨਲ ਮੈਜਿਸਟਰੇਟ ਅ, ਗਿੱਦੜਬਾਹਾ ਦੇ ਹੁਕਮਾਂ ਦੇ ਮੁਤਾਬਕ ਜਾਂ ਉਹਨਾਂ ਦੀ ਸਹਿਮਤੀ ਦੇ ਨਾਲ ਅਸੀਂ ਇਹ ਸਾਰੀ ਕਾਰਵਾਈ ਕੀਤੀ ਆ ਕਿ ਪਹਿਲਾਂ ਪੂਰੀ ਗਿਣਤੀ ਕੀਤੀ ਆ, ਫਿਰ ਜਿਹੜੇ ਆ ਉਹਨਾਂ ਦੇ ਬੀਜ ਆ ਜਿਨ੍ਹਾਂ ਦੇ ਵਿੱਚ ਸਾਨੂੰ ਲੱਗਦਾ ਹੈਗਾ ਸੀ ਵੀ ਇਹਨਾਂ ਦੇ ਸੈਂਪਲ ਲੈਣੇ ਆ, ਉਹ ਸੈਂਪਲ ਲਏ ਆ, ਤੇ ਉਸ ਤੋਂ ਬਾਅਦ ਅਸੀਂ ਜਿਹੜੀ ਇਹ ਅ, ਇਹਨਾਂ ਦੀ ਸੀਜ਼ ਕਰਨ ਦੀ ਜਾਂ ਸੀਲ ਕਰਨ ਦੀ ਕਾਰਵਾਈ ਹੈ ਉਹ ਚੱਲ ਰਹੀ ਹੈਗੀ ਹੈ ਸਾਡੇ ਕੋਲ।
ਜੀ। ਸਰ, ਇਸ ਤੋਂ ਬਾਅਦ ਵੀ ਇਹ ਮੁਹਿੰਮ ਜਾਰੀ ਰਹੇਗੀ?
ਹਾਂਜੀ, ਅਸੀਂ ਰਿਪੋਰਟ ਹੈ ਜਿਹੜੀ ਇਹ ਪੁਲਿਸ ਕੋਲੇ ਜਾਊਗੀ ਸਾਰੀ, ਤੇ ਉਸ ਤੋਂ ਬਾਅਦ ਫਿਰ ਪੁਲਿਸ ਜਿਹੜੀ ਆ ਉਸ ਮੁਤਾਬਕ ਕਾਰਵਾਈ ਕਰੇਗੀ। ਅਸੀਂ ਜਿਹੜੀ ਆ ਸਬ ਡਿਵੀਜ਼ਨਲ ਮੈਜਿਸਟਰੇਟ ਅਤੇ ਪੁਲਿਸ ਨੂੰ ਜਿਹੜੀ ਆ ਇਹ ਜਿਹੜੀ ਰਿਪੋਰਟ ਕਰਨੀ ਹੈਗਾ ਇਹਦੇ ਤੇ।
ਹੋਰ ਹੋਰ ਵੀ ਕੋਈ ਦੁਕਾਨਾਂ ਸ਼ੱਕ ਦੇ ਘੇਰੇ 'ਚ ਪਾਈਆਂ ਗਈਆਂ ਜੀ?
ਅ, ਅਜੇ ਤੱਕ ਤਾਂ ਨਹੀਂ ਹੈਗੀਆਂ, ਪਰ ਸਾਡੀ ਚੈਕਿੰਗ ਕਿਉਂਕਿ ਬਿਜਾਈ ਦਾ ਸਮਾਂ ਚੱਲ ਰਿਹਾ, ਇਹਦੇ ਵਿੱਚ ਨਰਮੇ ਦੇ ਬੀਜ ਵੀ ਸੇਲ ਹੋ ਰਹੇ ਆ, ਬਾਸਮਤੀ ਦੇ ਵੀ, ਝੋਨੇ ਦੇ ਵੀ, ਮੱਕੀ ਦੇ ਵੀ, ਵੀ ਮੂੰਗੀ ਦੇ ਵੀ। ਤੇ ਅਸੀਂ ਲਗਾਤਾਰ ਸਾਡੀਆਂ ਬਲਾਕ ਲੈਵਲ ਦੀਆਂ ਟੀਮਾਂ ਜਾਂ ਜ਼ਿਲ੍ਹਾ ਪੱਧਰ ਦੇ ਉੱਡਣ ਦਸਤੇ ਵੱਲੋਂ ਚੈਕਿੰਗ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਚੱਲ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਕਿਤੇ ਵੀ ਖਾਮੀ ਪਾਈ ਗਈ ਤਾਂ ਅਸੀਂ ਉਹਦੀ ਤੇ ਤੁਰੰਤ ਕਾਰਵਾਈ ਕਰਾਂਗੇ।